ਯਾਰ।
ਡੈਡੀ।
ਹਾਂ।
ਵੇਖ ਲਓ ਫਿਰ ਤੁਸੀਂ ਮੈਨੂੰ ਕਹਿਣਾ ਵਾ ਵੀ ਤੂੰ ਲੜਿਆ ਵਾ। ਹੁਣ ਪਿੰਦਰ ਆਇਆ ਹੀ ਇੱਥੇ ਮੇਰੇ ਨਾਲ ਲੜਨ ਤੇ ਧੱਕਾ ਧੁੱਕਾ ਦੇ ਕੇ ਤੇ ਮੈਨੂੰ ਉਹ ਵੇਖ ਲਓ ਬਾਹਰ ਖੜਿਆ ਹੀ।
ਉਹ ਮੇਰੀ ਗੱਲ ਸੁਣ, ਉਹਨਾਂ ਦੇ ਘਰੋਂ ਚੰਗੇ ਭਲੇ ਤੁਸੀਂ ਆਏ ਜੀ।
ਮੇਰੀ ਗੱਲ ਸੁਣ ਲਓ, ਉਹ ਤਾਂ ਹੀ ਆਇਆ ਵਾ ਤੇ ਲਾਮਾ ਦੇ ਵੀ ਤੁਸੀਂ ਅਸੀਂ ਮੇਰੇ ਘਰ ਕਹਿ ਕੇ ਆਏ ਹੋ, ਮੇਰੇ ਡੈਡੀ ਨੂੰ ਬੋਲ ਕੇ ਆਏ ਹੋ। ਅਸੀਂ ਮਾੜੀ ਗੱਲ ਨਹੀਂ ਕੋਈ ਬੋਲ ਕੇ ਗਏ, ਆਪਾਂ ਨੂੰ ਬਸ ਇਹੀ ਕਹਿ ਕੇ ਆਏ ਆ ਕਿ ਤੂੰ ਡੈਡੀ ਨੂੰ ਸਲਾਹ ਕੋਈ ਨਾ ਦਿਆ ਕਰ।
ਚੱਲ ਮੇਰੀ ਗੱਲ, ਤੂੰ ਬਹੁਤਾ ਤੱਤਾ ਨਾ ਹੋ,
ਮੈਂ ਤੱਤਾ ਨਹੀਂ ਲਿਆ, ਮੈਂ ਅੰਕ ਤੁਹਾਨੂੰ ਦੱਸਿਆ ਜੇ ਹੁਣ ਤੁਸੀਂ ਨਾ ਗਏ ਉਹਦੇ ਵੱਲ ਤੇ ਫਿਰ ਮੈਂ ਜਾਣਾ ਜੇ ਤੇ ਹੁਣ ਕਪੱਤ ਹੋਣਾ ਜੇ।
ਮੇਰੀ ਗੱਲ ਸੁਣ ਕਮਲਿਆ, ਤੇਰਾ ਭਰਾ ਵਾ ਨਿੱਕਾ।
ਭਰਾ ਭਰੂ ਵਾਲਾ ਕੰਮ ਨਹੀਂ ਉਹਨੂੰ ਕੋਈ ਕੀਤਾ, ਆਉਂਦਿਆਂ ਆਣ ਕੇ ਧੱਕੇ ਮਾਰਦਾ ਪਿਆ ਮੈਨੂੰ।
ਚੱਲ ਮੈਂ ਕੋਈ ਨਹੀਂ ਵੇਖਣਾ, ਤੂੰ ਬਹਿ ਰਹਿ ਇੱਥੇ।
ਉਹ ਖੜਿਆ ਹੀ ਬਾਹਰ, ਉਹਨੂੰ ਕਹੋ ਕਰੋ ਗੱਲ ਉਹਦੇ ਨਾਲ।
ਚੱਲ ਚੱਲ ਕੋਈ ਬਹਿ ਬਹਿ।
ਆਹੋ, ਇਹਦੇ ਫਿਰ ਮੈਂ ਜਾਣਾ ਵਾ, ਤੁਸੀਂ ਨਾ ਗਏ।
ਠੰਡ ਰੱਖ, ਮੈਂ ਵੇਖ ਲੈਣਾ ਆਪੀ ਕਿਤਨਾ ਲੜਾਈ ਨੂੰ ਵਾਜਾ ਮਾਰਦੇ ਆ ਓਏ।
ਵੇਖ ਲਾ, ਓਦਾਂ ਮਾੜੇ ਬੰਦੇ ਦੀ ਵੀ ਕੋਈ ਜ਼ਿੰਦਗੀ ਨਹੀਂਗੀ। ਜੇ ਆਪਾਂ ਮਾੜੇ ਆ ਤੇ ਤਾਂ ਹੀ ਚੜ ਚੜ ਕੇ ਆਉਂਦੇ ਆ ਨਾ। ਹੁਣ ਮੇਰਾ ਪੁੱਤ ਜੇ ਗਰੀਬ ਵਾ ਤੇ ਕੀ ਹੋ ਗਿਆ? ਕਿਦਾਂ ਧੱਕਾ ਮਾਰ ਕੇ ਸੁੱਟਿਆ ਮੇਰੇ ਪੁੱਤ ਨੂੰ, ਹੈਂ? ਜੇ ਮੈਂ ਉਹੋ ਜਿਹੀ ਹੁੰਦੀ ਤੇ ਮੈਂ ਵੀ ਗਲ ਪੈ ਜਾਂਦੀ।
ਉਹ ਮੇਰੀ ਗੱਲ ਸੁਣੀ, ਤੇ ਪਿੰਦਰ ਆਇਆ ਕਿੱਥੇ ਆ?
ਆ ਜਾਂਦਾ ਜੇ।
ਉਹ ਗੱਲ ਸੁਣਦਾ ਉਹ।
ਰਹਿਣ ਦੋ, ਤੁਸੀਂ ਕੱਲ ਹੀ ਆਵਾਜ਼ਾਂ ਮਾਰੀ ਜਾਂਦੇ ਜੇ ਉਹਨੂੰ।
ਤੇ ਮੇਰੀ ਗੱਲ ਸੁਣ, ਉਹਨੂੰ ਘਰ ਸੱਦਣਾ ਸੀ, ਬਾਹਰ ਦਾ ਬਾਹਰ ਹੀ ਘਲਾਤਾ ਉਹਨੂੰ।
ਨਾ ਘਰ ਸੱਦ ਕੇ ਮੈਂ ਕੀ ਕਰਨਾ ਸੀ ਉਹਨੂੰ? ਮੇਰੇ ਪੁੱਤ ਨੂੰ ਧੱਕਾ ਮਾਰ ਕੇ ਸੁੱਟਿਆ। ਮੈਂ ਤਾਂ ਮਾਹੇ ਹੱਥ ਜੋੜ ਕੇ ਗੱਲ ਨਿਬੇੜੀ ਆ, ਤੁਹਾਨੂੰ ਕੀ ਪਤਾ ਵਾ?
ਯਾਰ ਐਡੀ ਕਿਹੜੀ ਗੱਲ ਹੋ ਗਈ ਧੱਕੇ ਮਾਰਨ ਵਾਲੀ? ਤੁਸੀਂ ਕੀ ਕਹਿ ਗਏ ਉਦੋਂ ਘਰ ਇਹਨਾਂ ਦੇ?
ਉਹਨਾਂ ਨੂੰ ਕੁਛ ਨਹੀਂ ਕਿਹਾ ਅਸੀਂ, ਸਿਰਫ ਇਹੋ ਗੱਲ ਕਹੀ ਵੀ ਜਦੋਂ ਸਾਡੇ ਵਿੱਚ ਨਹੀਂ ਹੈਗੀ ਜ਼ਰੂਰਤ ਚੀਜ਼ ਲੈਣ ਦੀ ਤੇ ਤੁਸੀਂ ਕਿਉਂ ਬਾਰ-ਬਾਰ ਸਾਨੂੰ ਕਹਿੰਦੇ ਜੇ?
ਹੈਂ?
ਸਾਨੂੰ ਜੀ ਲੈਣ ਦਿਓ ਆਪਣੀ ਜ਼ਿੰਦਗੀ। ਅਸੀਂ ਤੇ ਆਹੋ ਹੀ ਕਹਿ ਕੇ ਆਏ ਮਾਂ ਪੁੱਤ, ਅਸੀਂ ਵਾਧੂ ਘੱਟ ਕੋਈ ਗੱਲ ਨਹੀਂ ਕੀਤੀ। ਇਹ ਆਉਂਦਾ ਹੀ ਮੁੰਡੇ ਦੇ ਗਲ ਪੈ ਗਿਆ ਵਾ। ਫਿਰ ਪਰਮਾਸੀ ਦਾ ਕੋਈ ਜ਼ਮਾਨਾ ਹੀ ਨਹੀਂ ਹੈਗਾ।
ਯਾਰ
ਜੇ ਅਸੀਂ ਮਾੜੇ ਆ ਤੇ ਇਹਦਾ ਮਤਲਬ ਇਹ ਥੋੜੀ ਵੀ ਸਾਡੇ ਸਿਰ ਤੇ ਚੜ ਜਾਓ। ਚੱਲ ਕੋਈ ਨਹੀਂ, ਹੁਣ ਨਾ ਮੁੰਡੇ ਨੂੰ ਠੰਡਾ ਕਰੋ, ਮੈਨੂੰ ਤੇ ਡਰ ਲੱਗਦਾ ਵਾ ਕਿਤੇ ਰਾਹ ਗਲੀ ਵੀ ਜਾਣਾ ਹੁੰਦਾ।
ਬੜੀ ਮਾੜੀ ਗੱਲ ਆ।
ਇਹੋ ਜਿਹਾ ਕਿਤੇ ਰਾਹ ਗਲੀ ਮੁੰਡੇ ਨੂੰ ਕੋਈ ਸੱਟ ਪਿੱਟ ਲਾ ਦੇ ਤੇ ਫਿਰ ਆਪਾਂ ਕਿੱਧਰ ਨੂੰ ਜਾਣਾ ਵਾ?
ਉਹ ਐਡੀ ਵੀ ਕੋਈ ਗੱਲ ਨੀ ਗੀ, ਉਹ ਗਰਮ ਖੂਨ ਵਾ, ਕਿਤੇ ਮਾੜਾ ਮੋਟਾ ਬੜਾ ਖਾਦਾ ਤੇ ਆਣ ਕੇ ਕਰ ਗਿਆ ਪੂਰਾ। ਐਡੀ ਕੋਈ ਛਟਾ ਲਾਉਣ ਵਾਲੀ ਕੋਈ ਗੱਲ ਨਹੀਂ ਹੈਗੇ, ਆਪਣੇ ਆ ਵੀ।
ਆਪਣੇ ਮੈਂ ਤਾਂ ਬਥੇਰੇ ਤਰਲੇ ਲਏ ਵੀ ਪੁੱਤ ਤੂੰ ਵੀ ਮੇਰਾ ਪੁੱਤ ਵਾ ਤੇ ਉਹ ਵੀ ਪੁੱਤ ਵਾ ਤੇ ਚੱਲ ਏਦਾਂ ਨਹੀਂ ਕਰੀਦਾ ਹੁੰਦਾ, ਪਰ ਉਹ ਤੇ ਐ ਆਫਰਿਆ ਸੀਗਾ ਤੇ ਉਹਦਾ ਤਾਂ ਇਰਾਦਾ ਇਹ ਵੀ ਜਾਂ ਮਰ ਜਾਣਾ ਤੇ ਜਾਂ ਮਾਰ ਦੇਣਾ।
ਉਹ ਨਹੀਂ ਨਹੀਂ, ਐਵੇਂ ਕਰਦਾ ਹੋਣਾ ਵਾ। ਆ ਚਲੀਏ, ਰਮਾਨ ਨਾਲ ਬਹਿ ਕਰ ਤੂੰ, ਐਡਾ ਵੀ ਨਹੀਂ ਮੇਰਾ ਭਰਾ ਮਾੜਾ। ਆ ਜਾ, ਕੋਈ ਨੀ ਸਮਝਾ ਲਾਂਗੇ। ਉਹ ਮੇਰੀ ਗੱਲ ਸੁਣ, ਉਹ ਜਦੋਂ ਜਦੋਂ ਮੈਂ ਗਿਆ ਉਹ ਤੇ ਨਿਕਲ ਗਿਆ ਮੋਟਰਸਾਈਕਲ ਲੈ ਕੇ ਉਹ ਗਾਂਹ ਨੂੰ।
ਚੱਲ ਕੋਈ ਨਹੀਂ ਪੁੱਤ, ਠੰਡ ਰੱਖ, ਕੋਈ ਗੱਲ ਨੀ ਗੀ।
ਆਹੋ, ਤੇ ਕੋਈ ਗੱਲ ਨੀ ਗੀ।
ਆਹੋ
ਮੰਮੀ ਮੈਂ ਤੇ ਠੰਡ ਹੀ ਰੱਖੀ ਸੀ, ਪਰ ਡੈਡੀ ਮੇਰੀ ਗੱਲ ਸੁਣ, ਆਪਣੇ ਭਰਾ ਨੂੰ ਜਾ ਕੇ ਖੁਦ ਦੱਸਿਆ ਉਹਨੂੰ ਕਿਤੇ ਖਿੱਚਾ ਖਿੱਚਾ ਹੁਣ ਦੁਬਾਰਾ ਨਾ ਉਹਨੂੰ ਆ ਜੇ।
ਵੇ ਗੱਲ ਮੁਕਾਈ ਦੀ ਹੁੰਦੀ ਆ ਕਿ ਐਵੇਂ ਚਮਕਾਈ ਜਾਂਦਾ ਗੱਲਾਂ ਤੋਂ।
ਉਹ ਯਾਰ ਤੂੰ ਛੱਡ ਪਰੇ ਗੱਲ ਨੂੰ ਪਰਾਂ।
ਮੈਂ ਤੁਹਾਨੂੰ ਦੱਸਾਂ ਕਿ ਹੁਣ ਇੱਕ ਵਾਰੀ ਜਾਣਤਾ ਜੇ ਮੈਂ ਫਿਰ ਦੁਬਾਰਾ ਨਾ ਮੈਨੂੰ ਆਣ ਕੇ ਕਿਤੇ ਏਦਾਂ ਬੋਲ ਕੇ।
ਉਹ ਮੇਰੀ ਗੱਲ ਸੁਣ, ਉਹ ਪੁੱਤ ਨਾ ਕਰ ਏਦਾਂ, ਆਪਣਾ ਫਿਰ ਵੀ ਆਪਣਾ ਖੂਨ ਵਾ, ਨਾ ਕਰ ਏਦਾਂ।
ਮੈਂ ਤਾਂ ਹੀ ਤੁਹਾਨੂੰ ਕਿਹਾ ਵਾ ਕਿ ਉਹਨੂੰ ਜਾ ਕੇ ਇੱਕ ਵਾਰੀ ਭਰਾ ਆਪਣੇ ਨੂੰ ਕਹਿ ਦੋ ਕਿਤੇ ਹੁਣ ਕਿਤੇ ਦੁਬਾਰਾ ਮੈਨੂੰ ਲੱਭ ਗਿਆ ਨਾ, ਜੇ ਕਿਤੇ ਮੈਨੂੰ ਗਲਤ ਬੋਲਤਾ ਤੇ ਮੰਮੀ ਫਿਰ ਜਿੱਦਾਂ ਮੈਨੂੰ ਧੱਕੇ ਦਿੱਤੇ ਆ ਨਾ, ਮੈਂ ਸਿਰ ਹੀ ਪੱਟ ਕਰਾਉਂਗਾ।
ਉਹ ਮੇਰੀ ਜੀਵਨ ਕਿਹੋ ਜਿਹੀਆਂ ਗੱਲਾਂ ਕਰਦੇ ਆ ਉਹ ਲੋਕੀ, ਭੈਣ ਭਰਾ ਰਲ ਕੇ ਬਹਿੰਦੇ ਤੇ ਗੰਦ ਖਿਲਾ ਦਿੰਦੇ ਆ।
ਮੇਰੀ ਗੱਲ ਚੁੱਪ ਕਰੋ, ਮੇਰੀ ਗੱਲ ਸੁਣੋ।
ਜੇ ਮੁੰਡਾ ਡਿਆ ਵਾ ਕਹਿਣ ਤੇ ਇੱਕ ਵਾਰੀ ਜਾ ਕੇ ਦੱਸੋ ਤੇ ਸਹੀ, ਉਹਨਾਂ ਨੂੰ ਪਤਾ ਹੋਵੇ ਵੀ ਸਾਡਾ ਮੁੰਡਾ ਕੀ ਕਰਦਾ ਫਿਰਦਾ ਵਾ। ਕੀ ਪਤਾ ਉਹਨਾਂ ਦੇ ਘਰ ਪਤਾ ਵੀ ਆ ਕਿ ਨਹੀਂ ਪਤਾ।
ਹੁਣ
ਜੇ ਤੁਸੀਂ ਨਹੀਂ ਜਾਣਾ ਤਾਂ ਫਿਰ ਮੈਂ ਚੱਲ ਜਾਣਾ।
ਨਹੀਂ ਨਹੀਂ, ਤੂੰ ਨਹੀਂ ਗਾ ਜਾਣਾ।
ਮੇਰੀ ਵੀ ਗੱਲ ਤਾਂ ਸੁਣ, ਮੈਂ ਹੁਣ ਚੇਚਾ ਕਿਸੇ ਦੇ ਘਰ ਜਾਵਾਂ, ਮੈਂ ਕਹਿੰਦਾ ਇੱਥੇ ਰਾਹ ਖਾਈ ਮੇਰੇ ਕੋਲ ਤੇ।
ਉਹ ਨਹੀਂ ਨਹੀਂ, ਇਹ ਗੱਲ ਰਾਹ ਖੇੜੇ ਵਾਲੀ ਨੀਗੀ, ਗੱਲ ਤੇ ਹੈਗੀ ਓਦਾਂ ਮਾੜੀ। ਤੁਸੀਂ ਓਦਾਂ ਜਾ ਕੇ ਇੱਕ ਵਾਰੀ ਕਹੋ, ਦੱਸੋ ਤੇ ਸਹੀ ਵੀ ਮੁੰਡਾ ਤੁਹਾਡਾ ਆਣ ਕੇ ਤੇ ਆਹ ਕੰਮ ਕਰਕੇ ਆਇਆ ਜੇ ਭਾ, ਤੁਹਾਡਾ ਭਰਾ ਹੀ ਆ, ਕਿਹੜਾ ਕੋਈ ਬਗਾਨਾ ਵਾ।
ਮੈਨੂੰ
ਤੁਸੀਂ ਕਿਹੜਾ ਲੜਨ ਜਾਣਾ ਵਾ? ਪਿਆਰ ਨਾਲ ਜਾ ਕੇ ਕਹੋ ਤੇ ਸਹੀ, ਦੱਸੋ ਤੇ ਸਹੀ ਉਹਨਾਂ ਨੂੰ।
ਯਾਰ ਕੀ ਮੈਂ ਦੱਸਾਂ ਯਾਰ, ਹੱਦ ਕਿਹਦੀ ਬੜੀ ਸ਼ਰਮ ਵਾਲੀ ਆ।
ਐਵੇਂ ਇਹ ਜਾਊਗਾ। ਮੇਰੀ ਗੱਲ ਸੁਣੋ।
ਲੋਕਾਂ ਕਹਿਣਾ ਵੀ ਉੱਥੇ ਬੋਲਬਰਾ ਵਾਲਾ ਘਰ ਆਉਂਦੇ ਤੇ ਮੁੜ ਕੇ ਇੱਕ ਜਾਣ ਕੇ ਵਿੱਚ ਵਿੱਚ ਕਰ ਲੈਂਦੇ ਆ।
ਉਹ ਕੁਛ ਨਹੀਂ ਹੁੰਦਾ, ਠੀਕ ਆ ਨਾ? ਅਸੀਂ ਆਪਣਾ ਵੇਖਣਾ, ਲੋਕਾਂ ਵੱਲ ਨਹੀਂ ਵੇਖਣਾ। ਜੇ ਹੁਣ ਇਹ ਜਾਊਗਾ ਤੇ ਫਿਰ ਸਿਆਪਾ ਅੰਤਰਾ ਵੱਧ ਜਾਊਗਾ।
ਮੈਂ ਕਹਿੰਦਾ ਜਾਂ ਚੁੱਪ ਕੀਤੇ ਰਹੋ ਯਾਰ, ਗੱਲ ਤੇ ਕੱਖ ਨਹੀਂ।
ਚੁੱਪ ਨਹੀਂ ਕਰਨਾ।
ਕੋਈ ਨਹੀਂ, ਫਿਰ ਬੈਠੇ ਰਹੋ ਚੁੱਪ ਕਰਕੇ, ਮੈਂ ਕਰਾਂ ਆਪੇ ਸਾਹਮਣੇ।
ਉਹ ਤੂੰ ਕਿਤੇ ਨਹੀਂ ਜਾਣਾ, ਚੁੱਪ ਕਰਕੇ ਬਹਿ।
ਵੱਡਾ ਕਾਲਿਆ, ਸਿਆਣਿਆਂ ਦੀ ਗੱਲਾਂ 'ਚ ਨਹੀਂ ਆਈਦਾ ਹੁੰਦਾ।
ਮੇਰੀ ਗੱਲ ਸੁਣੋ, ਜਾ ਉੱਠ।
ਮਹਾ ਮਹਾ ਪਿੰਡ ਜੀਤ ਬਣੀ ਆ। ਉਹ ਮੇਰੀ ਗੱਲ ਸੁਣੋ, ਐਵੇਂ ਨੀਵੀਆਂ ਗੱਲਾਂ ਪਿੱਛੇ ਨਾ ਐਡੇ ਝਗੜੇ ਵਧਾਈ ਦੇ ਨੇ ਤੇ ਗੱਲ ਛੱਡੋ ਪਰੇ।
ਚੱਲ ਤੂੰ ਡੈਡੀ ਛੱਡ ਕੇ ਬਹਿ ਜਾ ਘਰ, ਮੈਂ ਮੰਮੀ ਆਪੇ ਸਾਮਾਨ ਕਰਾਂ ਜੋ ਕਰਨਾ।
ਵੇ ਤੂੰ ਕੁਛ ਨਹੀਂ ਕਰਨਾ, ਤੂੰ ਚੁੱਪ ਕਰਕੇ ਬਹਿ, ਵੱਡਾ ਕਾਲਾ।
ਚੁੱਪ ਕਰਕੇ ਇੱਕ ਵਾਰੀ ਦੱਸ ਆਵੇ ਉਹਨੂੰ।
ਮੇਰੀ ਗੱਲ ਸੁਣੋ।
ਹੈਂ?
ਜਾਓ, ਤੁਸੀਂ ਗੱਲ ਹੀ ਕਰਨੀ ਆ ਆਪਣੇ ਭਰਾ ਨਾਲ, ਆਰਾਮ ਨਾਲ ਹੀ ਗੱਲ ਕਰਕੇ ਵੀ ਨਹੀਂ ਕਿਹੜਾ ਕਹਿਣ ਜਾ ਕੇ ਹੱਥੀਂ ਪੈ ਜਿਓ ਉਹਨਾਂ ਦੇ। ਉਹਨੂੰ ਜਾ ਕੇ ਦੱਸੋ ਤੇ ਸਹੀ ਵੀ ਮੁੰਡਾ ਤੇਰਾ ਆਹ ਕੰਮ ਕਰਕੇ ਆਇਆ, ਮੁੰਡੇ ਨੂੰ ਧੱਕੇ ਮਾਰ ਕੇ ਆਇਆ।
ਗੱਲ ਕਿਹਾ ਉਹਨੂੰ ਕਹਾ ਕਿ ਦੁਬਾਰਾ ਖਿੱਚਾ ਖਿੱਚਾ ਨਾ ਕਿਤੇ ਉਹਨੂੰ ਆ ਜਾਏ ਬਸ।
ਦੱਸੋ ਤੇ ਸਹੀ ਜਾ ਕੇ, ਆਪੇ ਪੁੱਛਣਗੇ ਉਹਨੂੰ।
ਚਲੋ ਚੰਗਾ ਭਰਾ, ਤੁਹਾਡੀ ਮੰਨ ਲੈਣਾ, ਮੈਂ ਹੁਣ ਚੱਲਿਆ ਜੋ ਹੁਣ।
ਚੱਲ ਹੁਣ ਗਿਆ ਵਾ ਤੇਰਾ ਪਿਓ, ਠੀਕ ਆ ਨਾ? ਹੁਣ ਠੰਡ ਰੱਖ ਆ, ਗਰਮੀ ਛੱਡ ਦੇ ਹੁਣ।
ਕੋਈ ਨਹੀਂ, ਠੀਕ ਆ।
ਆਹੋ, ਗੁੱਸਾ ਜਾਣ ਦੇ ਹੁਣ, ਕੁਛ ਨਹੀਂ ਹੋ ਗਿਆ। ਉਹੋ ਹੀ ਆ ਜਿਹੜੇ ਨਾਲ ਇਕੱਠੇ ਖੇਡਦੇ ਰਹੇ ਜੇ, ਕੋਈ ਗੱਲ ਨਹੀਂ।
ਕੰਮ ਕੀਤਾ ਮੰਮੀ ਉਹਨਾਂ?
ਵੇ ਕੋਈ ਗੱਲ ਨਹੀਂ, ਮੈਨੂੰ ਪਤਾ ਉਹ ਗਲਤ ਸੀਗਾ।
ਤੁਸੀਂ ਤੇ ਆਏ ਬਾਅਦ ਚੋਂ ਹੋ।
ਕੀ ਪਤਾ ਉਹਦੀ ਮਾਂ ਨੇ ਕੀ ਉਹਨੂੰ ਪੱਟੀਆਂ ਚੜਾਈਆਂ ਤੇ ਉਹ ਤੇਰਾ ਬਲਿਆ ਬਲਿਆ ਆ ਗਿਆ ਇੱਧਰ ਨੂੰ।
ਤੇ ਬਸ ਫਿਰ ਗੱਲ ਉਹੀ ਆ ਨਾ, ਡੈਡੀ ਨੂੰ ਕਹਾ ਉਹਨੂੰ ਸਮਝਾ ਕੇ ਆਵੇ ਵੀ ਦੁਬਾਰਾ ਨਾ ਕਿਤੇ ਆ ਜੇ ਉਹਨੂੰ।
ਉਹ ਸਮਝਾ ਉਹ ਨਹੀਂ ਹੁੰਦੀ ਲੜਾਈ, ਚੁੱਪ ਕਰਕੇ ਬਹਿ, ਡਰਦਾ ਹੀ ਨਹੀਂ ਕਿਤੇ।
ਹੁਣ ਤੇ ਲੜਾਈ ਬੜੀ ਹੋਣੀ ਹੈ ਜ਼ਿਆਦਾ।
ਬਹਿ, ਮੈਂ ਪਾਣੀ ਲਿਆਵਾਂ ਤੇਰੇ ਲਈ।
ਲੈ ਆਓ ਬੈਠੇ ਮੰਮੀ, ਹੁਣ ਇਹਨਾਂ ਨੂੰ ਪੁੱਛ ਹੀ ਲੈਣੀ ਆ ਵੀ ਕਿਹੜੀ ਸਬਜ਼ੀ ਬਣਾਵਾਂ। ਆਂਦੇ ਜਦੋਂ ਕੁਝ ਬਣਾਉਣਾ ਹੋਗਾ ਨਾ, ਮੈਨੂੰ ਪੁੱਛ ਕੇ ਬਣਾਈ, ਜੋ ਮੈਂ ਕਵਾਂਗੀ ਉਹੀ ਬਣਾਉਣਾ ਵਾ। ਵਾਹ ਲਿਆ ਜੇ ਸਿਰ?
ਬਸ ਮੈਂ ਕਿਹਾ ਪੁੱਤ 2 ਮਿੰਟ ਲੱਗੇ, ਮੈਂ ਸਿਰ ਵਾਹ ਲਿਆ ਤੇ ਫਿਰ ਵਿਹਲੇ।
ਤੇ ਹੁਣ ਮੈਨੂੰ ਦੱਸੋ ਕਿਹੜੀ ਸਬਜ਼ੀ ਬਣਾਵਾਂ? ਤੁਸੀਂ ਆਂਦੇ ਸੀ ਨਾ ਮੈਨੂੰ ਪੁੱਛ ਕੇ ਬਣਾਈ।
ਪੁੱਤ ਕੋਈ ਵਧੀਆ ਜਿਹੀ ਚੀਜ਼ ਬਣਾ ਯਾਰ, ਰੋਟੀ ਖਾਣ ਦਾ ਮਜ਼ਾ ਹੀ ਆ ਜੇ।
ਮੰਮੀ ਦੱਸੋ ਕਿਹੜੀ ਚੀਜ਼ ਖਾਣੀ ਆ? ਗੋਭੀ ਵੀ ਹੈਗੀ ਆ ਤੇ ਕੱਦੂ ਵੀ ਹੈਗੇ ਨੇ ਤੇ ਪਨੀਰ ਵੀ ਪਿਆ ਵਾ, ਕੀ ਬਣਾਵਾਂ?
ਨੀ ਨਵ, ਉਹ ਨਾ ਤਿੰਨੇ ਚੀਜ਼ਾਂ ਬਣਾਈਂ, ਮੇਰਾ ਤੇ ਮਨ ਹੀ ਨਹੀਂ ਕਰਦਾ ਹੈਗਾ। ਆ ਕਿੰਨੇ ਮਹਿੰਗੇ ਕੱਦੂ ਆ ਤੇ ਕਿੰਨੀਆਂ ਮਹਿੰਗੀਆਂ ਗੋਭੀ ਆ, ਤੇ ਮੈਂ ਤਾਂ ਖਾ ਖਾ ਕੇ ਤੇ ਅੱਕ ਗਈ ਆ। ਕੋਈ ਹਲਕੀ ਜਿਹੀ ਕੋਈ ਚੀਜ਼ ਬਣਾ, ਮਸਰਾਂ ਦਲਿਆਂ ਦੀ ਦਾਲ ਬਣਾ ਤੇ ਨਾਲ ਬਣਾਈਂ ਚਟਨੀ।
ਚਲੋ ਕੋਈ ਗੱਲ ਨਹੀਂ, ਦਾਲ ਹੀ ਬਣਾ ਦਿੰਨੀ ਆ, ਤੇ ਪਰ ਖਾ ਲਓਗੇ ਨਾ, ਮੁੜ ਕੇ ਨੱਕ ਬੋਲ ਨਾ ਵੱਟਿਓ ਕਿ ਮੈਂ ਨਹੀਂ ਖਾਣੀ, ਮੇਰਾ ਨਹੀਂ ਦਿਲ ਕਰਨ ਦਿਆ ਖਾਣ ਨੂੰ।
ਨੀ ਭੈਣਾ ਖਾ ਲਾਂਗੀ, ਬਹੁਤੀ ਹਾਰੀ ਨਾ ਬਣਾਈਂ, ਥੋੜੀ ਜਿਹੀ ਬਣਾਵੀਂ ਜਿਹੜੀ ਹੁਣ ਹੀ ਮੁੱਕ ਜੇ। ਤੇ ਮੈਂ ਤੈਨੂੰ ਉੱਥੋਂ ਲਿਆ ਕੇ ਦਿੰਨੀ ਲਸਣ ਕੱਚਾ ਪੁੱਟ ਕੇ, ਉਹ ਪਾਵੀਂ ਤੇ ਵਿੱਚ ਪਿਆਜ਼ ਪਿਊਜ਼ ਖੁੱਲੇ ਜੇ ਪਾਈਂ, ਟਮਾਟਰ ਪਾਵੀਂ।
ਕੋਈ ਨਹੀਂ, ਵਧੀਆ ਹੀ ਤੜਕਾ ਲਾਵਾਂਗੇ।
ਨਾਲ ਚਟਨੀ ਬਣਾ ਲਈਂ। ਆ ਸਬਜ਼ੀਆਂ ਖਾ ਖਾ ਕੇ ਤਾਂ ਤੇਰਾ ਢਿੱਡ ਹੀ ਸੜ ਗਿਆ, ਇੰਨੀਆਂ ਮਹਿੰਗੀਆਂ, ਮੇਰਾ ਤੇ ਸਬਜ਼ੀਆਂ ਵੱਲ ਵੇਖਣ ਨੂੰ ਜੀ ਨਹੀਂ ਕਰਦਾ ਹੈਗਾ।
ਕੋਈ ਗੱਲ ਨੀ। ਕੋਈ ਗੱਲ ਨਹੀਂ ਮੰਮੀ, ਬਣਾ ਲੈਣੀ ਆ।
ਜੇ ਆਹ ਤੇਰਾ ਪਿਓ ਵਾ, ਇਹਨੇ ਬਸ ਸਬਜ਼ੀਆਂ ਹੀ ਲੈ ਆਉਣੀਆਂ, ਦਾਲ ਔਂਤਰੀ ਖਾਧੀ ਨੂੰ 2 ਮਹੀਨੇ ਹੋ ਗਏ ਆ।
ਆਹੋ, ਗੱਲ ਤੇ ਵੈਸੇ ਤੁਹਾਡੀ ਸਹੀ।
ਤੇ ਬਣਾਈ ਇੰਨੀ ਕੁ ਥੋੜੀ ਜੀ।
ਇੰਨੀ ਕੁ ਪੂਰੀ ਆਜੂ ਖਾਣ ਸਾਰਿਆਂ ਨੂੰ?
ਨਹੀਂ, ਥੋੜੀ ਥੋੜੀ ਖਾ ਲਾਂਗੇ, ਕੋਈ ਗੱਲ ਨਹੀਂ, ਸਵੇਰੇ ਫੇਰ ਕੋਈ ਤਾਜ਼ੀ ਚੀਜ਼ ਬਣਾਵਾਂਗੇ।
ਕੋਈ ਨਹੀਂ, ਠੀਕ ਹੈ, ਬਣਾ ਲੈਣੀ ਆ। ਤੇ ਸਵੇਰੇ ਆਪਾਂ ਆਲੂ ਵਾਲੇ ਪਰੌਂਠੇ ਲਾ ਲਾਂਗੇ, ਮੇਰਾ ਬੜਾ ਦਿਲ ਕਰਨ ਡਿਆ ਸੀ ਖਾਣ ਨੂੰ।
ਤੇ ਪੁੱਤ ਜੇ ਤੇਰਾ ਇੰਨਾ ਦਿਲ ਕਰਦਾ ਸੀ ਤੇ ਅੱਜ ਹੀ ਬਣਾ ਲੈਣੇ ਸੀ। ਕਿਹੜੀ ਘਰ ਚੀਜ਼ ਹੈ ਨੀ ਗੀ?
ਚੀਜ਼ਾਂ ਤੇ ਮੰਮੀ ਸਾਰੀਆਂ ਹੁੰਦੀਆਂ ਨੇ, ਤੇ ਪਰ ਇੱਕ ਗੱਲ ਕਵਾਂ ਤੁਹਾਨੂੰ, ਇੰਨੀ ਸਬਜ਼ੀ ਨਾ ਇਕੱਠੀ ਲਿਆਇਆ ਕਰੋ। ਬੰਦਾ ਕਿਲੋ 2 ਕਿਲੋ ਲਿਆਏ ਨਾ ਤੇ ਚੀਜ਼ ਮੁੱਕ ਵੀ ਜਾਂਦੀ ਹੈ। ਏਦਾਂ ਸਾਹਮਣੇ ਪਈਆਂ ਹੁੰਦੀਆਂ ਨਾ ਤੇ ਵੇਖ ਕੇ ਬਣਾਉਣ ਜੀ ਅੱਕ ਜਾਂਦਾ ਕਿ ਆਹ ਚੀਜ਼ ਬਣਾਉਣੀ ਸੀ, ਆਹ ਚੀਜ਼ ਬਣਾਉਣੀ ਆ।
ਨਹੀਂ, ਜਿਹੜਾ ਤੇਰਾ ਪਿਓ ਵਾ ਨਾ, ਇਹਨੂੰ ਥੋੜੀ ਚੀਜ਼ ਨਾ ਸਿਦਕੀ ਹੈ ਨਹੀਂਗਾ। ਇਹਨੂੰ ਇਹ ਹੁੰਦਾ ਖੁੱਲੀ ਖੁੱਲੀ ਚੀਜ਼ ਲੈ ਕੇ ਜਾਵਾਂ, ਕਿਤੇ ਇਹਨਾਂ ਨੂੰ ਇਹਨਾਂ ਵੇਲੇ ਕੁ ਵੇਲੇ ਬਣਾਉਣੀ ਪਵੇ ਤੇ ਫੇਰ ਮੈਨੂੰ ਕਹਿਣਗੀਆਂ ਵੀ ਦੱਸ ਅਸੀਂ ਕੀ ਬਣਾਈਏ। ਉਹ ਤਾਂ ਲੈ ਆਉਂਦਾ ਵਾ, ਕੋਈ ਗੱਲ ਨਹੀਂ, ਉਹ ਫੇਰ ਇੱਕ ਅੱਧਾ ਦਿਨ ਠਹਿਰ ਕੇ ਖਾਧੀ ਜਾਊ, ਨਹੀਂ ਤਾਂ ਕੋਈ ਆਉਂਦੀ ਆ ਤੇ ਕਿਸੇ ਨੂੰ ਫੜਾ ਛੱਡੀਂ। ਹੁਣ ਨੀ ਜੀ ਕਰਨ ਡਿਆ ਕੱਦੂ ਖਾਣ ਨੂੰ। ਤੇ ਜਾ ਮਿਲਤੀ ਮੈਨੂੰ ਉੱਥੋਂ ਲਸਣ ਪੁੱਟ ਕੇ ਲਿਆ ਦੇਂਗੀ ਕਿ ਮੈਂ ਲਿਆਵਾਂ?
ਚੁੱਪ। ਨਹੀਂ ਮੰਮੀ, ਲਸਣ ਤੁਸੀਂ ਲੈ ਕੇ ਆਓ, ਮੈਂ ਦੂਜੀ ਸਾਰੀ ਤਿਆਰੀ ਕਰ ਲੈਣੀ ਆ।
ਚੱਲ ਫੇਰ ਮੈਂ ਜਾਨੀ ਹਾਂ, ਲਿਆਉਣੀ ਮੈਂ ਉੱਥੋਂ ਪੁੱਟ ਕੇ।
ਤੇ ਧਨੀਆ ਵੀ ਮਾਸਾ ਲੈ ਆਇਓ।
ਧਨੀਆ ਵੀ ਲਿਆਵਾਂਗੀ, ਮੇਥੀ ਵੀ ਲਿਆਵਾਂਗੀ।
ਭਾ ਤੇ ਆ ਲੰਮੇ ਪਿਆ, ਚੱਲ ਇੰਨਾ ਚੰਗਾ ਵੀ ਘਰੇ ਮਿਲ ਪਿਆ ਵਾ। ਗੱਲ ਤੇ ਸਾਰੀ ਲਾਮੇ ਦੀ ਇਹਨੂੰ ਦੇ ਦਿੰਦਾ ਵਾ। ਉਹ ਬੱਲੇ ਵੱਡੇ ਭਾ, ਲੰਮੇ ਪਏ ਜੇ?
ਆਹੋ ਆਹੋ। ਹੋਰ ਸੁਣਾ।
ਹੋਰ ਬਸ ਵਧੀਆ ਵਧੀਆ।
ਕੀ ਹਾਲ ਚਾਲ ਆ?
ਬਸ ਹਾਲ ਚਾਲ ਤੈਨੂੰ ਪਤਾ ਹੀ ਆ। ਮੈਂ ਨਿਆਣੇ ਲੱਭਣ ਡਏ, ਪਿੰਦਰ ਕਿੱਥੇ ਆ?
ਪਿੰਦਰ ਦੇ ਜਰਾ ਕਿਤੇ ਮੋਟਰਸਾਈਕਲ ਲੈ ਕੇ ਗਿਆ ਸੀ ਬਾਹਰ ਨੂੰ, ਪਤਾ ਨਹੀਂ ਕਿੱਧਰ ਨੂੰ ਕਰੇ, ਅੱਡੇ ਉੱਡੇ ਨੂੰ ਗਿਆ ਹੋਣਾ।
ਉਹ ਐਡੇ ਉੱਡੇ ਨੂੰ ਨਹੀਂ ਗਿਆ ਉਹ।
ਹੂੰ।
ਉਹ ਤੇ ਜਾ ਕੇ ਮੇਰੇ ਘਰ ਕਪੱਤ ਡਿਆ ਕਰਨ ਉੱਥੇ।
ਤੇਰੇ ਘਰ?
ਆਹੋ।
ਕਪੱਤ ਕਰਨ ਡਿਆ?
ਹੋਰ।
ਉੱਥੇ ਕਰਨਾ ਸੀ ਜਾ ਕੇ ਉਹਨੇ?
ਉਹ ਮੈਂ ਤੇ ਆਪ ਅੰਦਰ ਲੰਮੇ ਪਿਆ ਸੀ ਦਵਾਈ ਖਾ ਕੇ ਬੀਪੀ ਦੀ।
ਹੈਂ?
ਇਹ ਤੇ ਸ਼ਨੀ ਤੇ ਸ਼ਨੀ ਦੀ ਮਾਂ ਕਿਤੇ ਉੱਥੇ ਬਾਹਰ ਕਿਤੇ ਘੋਲ ਘੋਲ ਹੀ ਹੋਣ ਲੱਗ ਫਿਰਨ ਦੇ ਤੇ।
ਇੰਨਾ ਜ਼ਿਆਦਾ ਕੰਮ ਵੱਧ ਗਿਆ ਸੀ?
ਉਹੋ ਤੇ ਗੱਲ ਸੀ। ਉਹ ਜਦੋਂ ਮੈਨੂੰ ਪਤਾ ਲੱਗਾ, ਓਨਾ ਚਿਰ ਤੇ ਪਿੰਦਰ ਮੋਟਰਸਾਈਕਲ ਲੈ ਕੇ ਤੇ ਉਹ ਗਾਮੇ ਕਾ ਘਰ ਵੀ ਲੰਘ ਆਇਆ ਸੀ।
ਹੱਦ ਵਾਈ ਯਾਰ। ਤੇਰਾ ਭਲਾ ਹੋ ਜੇ ਤੇਰਾ। ਯਾਰ ਇਹਨੇ ਬੜੀ ਮਾੜੀ ਗੱਲ ਕੀਤੀ, ਇਹਨੂੰ ਕੀ ਲੋੜ ਸੀ ਮੁੰਡੇ ਨੂੰ ਜਾਣ ਦੀ? ਪਹਿਲਾਂ ਉਹ ਤੇਰੇ ਵਾਲੇ ਆਏ ਤੇ ਉਹ ਮਾਈ ਇੰਨੀ ਬਦਨਾਮੀ ਕਰਕੇ ਬੇਇੱਜ਼ਤੀ ਕਰਕੇ ਇੱਥੇ ਆਣ ਕੇ, ਤੇ ਹੁਣ ਇਹ ਚੱਲ ਗਿਆ ਉੱਥੇ ਦੋਹਰ ਪਾਉਣ। ਮਰ ਜਾਣਾ ਇਹਨਾਂ ਲੜ ਲੜ ਕੇ।
ਉਹ ਮੈਂ ਤੇਰਾ ਲੋਕਾਂ ਦਾ ਇੰਨਾ ਪ੍ਰੇਮ ਹੁੰਦਾ ਵਾ ਤੇ ਸਾਡਾ ਟੱਬਰ ਉੱਤਾ ਲੜ ਲੜ ਮਰ ਜਾਣਾ, ਤੁਹਾਡੇ ਵਾਲੀ ਗੱਲ ਠੀਕ ਵਾ।
ਉਹ ਯਾਰ ਅਸੀਂ ਤੇ ਪ੍ਰੇਮ ਬਥੇਰਾ ਕਰਨੇ ਆ, ਹੁਣ ਜਦੋਂ ਅਗਲਾ ਸਮਝਦਾ ਨਹੀਂ ਤਾਂ ਅਸੀਂ ਕਿਹਾ ਵੀ ਚੱਲ ਪਿਛਾਂਹ ਹੋ ਜਾਓ, ਪਿੱਛੇ ਹੋ ਕੇ ਬਹਿ ਜਾਓ, ਨਾ ਕੋਈ ਕਰੋ ਮਾੜੀ ਚੰਗੀ।
ਉਹ ਮੈਂ ਤਾਂ ਨਹੀਂ ਆਉਂਦਾ, ਸੱਚੀ ਗੱਲ ਪੁੱਛਿਆ, ਮੈਂ ਕਿਹਾ ਮੇਰਾ ਵੱਡਾ ਭਰਾ, ਮੈਂ ਨੀ ਗਾ ਜਾਣਾ ਲਾਮਾ ਲੈ ਕੇ, ਨਿੱਕੀ ਨਿੱਕੀਆਂ ਗੱਲਾਂ ਤਾਂ ਕਰਦੇ ਬੰਦਾ ਚੰਗਾ ਨੀ ਗਾ ਲੱਗਦਾ। ਹੁਣ ਤੇ ਮੈਂ ਘਰ 'ਚ ਗੱਲ ਲੋਕਾਂ ਨੂੰ ਬਾਹਰ ਪਤਾ ਲੱਗੂਗਾ ਵੀ ਆਹ ਗੱਲ ਹੋਈ ਤੇ ਫਿਰ ਮੈਂ ਬੜੀ ਮਾੜੀ ਗੱਲ ਵਾ।
ਪਤਾ ਲੱਗ ਹੀ ਜਾਣਾ ਕਿ ਲੋਕਾਂ ਨੂੰ ਪੜਦਾ ਕਿ
ਤੇ ਮੈਂ ਕਿਹਾ ਚੱਲ ਮੈਂ ਭਾ ਨੂੰ ਕਹਿ ਕੇ ਆਉਣਾ ਵਾ ਕਿ ਪਿੰਦਰ ਨੂੰ ਸਮਝਾਊਗਾ ਵੀ ਗਾਂਹ ਤੋਂ ਇਸ ਤਰ੍ਹਾਂ ਨਾ ਕਰਿਆ ਕਰੇ, ਜੇ ਗੱਲ ਹੁੰਦੀ ਤੇ ਤੁਸੀਂ ਮੈਨੂੰ ਆਵਾਜ਼ ਮਾਰ ਲਿਆ ਕਰੋ।
ਓਏ ਉਹਨੂੰ ਜਦੋਂ ਕਿਤੇ ਉਹ ਦੱਸਾਂ ਗੱਲ ਕੀ ਸੀ, ਮੈਂ ਕਿਹੜਾ ਉਹਨੂੰ ਦੱਸਿਆ ਵਾ। ਉਹ ਜਦੋਂ ਕਿਤੇ ਇੱਥੇ ਬੋਲਦੇ ਚਾਲਦੇ ਸੀ ਨਾ, ਉਹਨੂੰ ਲੱਗ ਗਿਆ ਪਤਾ ਵੀ ਉਹ ਇਹ ਬੁੜ ਬੁੜ ਕਰਨ ਡਏ ਆ।
ਹਾਂਜੀ।
ਉਹ ਕਿਤੇ ਬਾਹਰੋਂ ਆਇਆ ਸੀ ਕਿਤੇ, ਉਹ ਕਿਤੇ ਅੰਦਰ ਵੜਨ ਡਿਆ ਸੀ ਤੇ ਇਹ ਕਿਤੇ ਘਰੋਂ ਨਿਕਲਣ ਡਿਆ ਸੀ। ਇਹ ਤੈਨੂੰ ਪਤਾ ਮੇਰੇ ਨਾਲ ਵੱਧ ਘੱਟ ਹੋ ਕੇ ਤੇ ਲੋਹੇ ਲਾਖੇ ਹੋ ਕੇ ਤੇ ਇੱਥੋਂ ਨਿਕਲੇ ਤੇ ਉਹਨੇ ਸੁਣ ਲਿਆ ਸਾਰਾ ਕੁਝ।
ਓਏ ਉਹ ਤੇ ਗੱਲ ਵਾ, ਮੈਨੂੰ ਕਿਹੜਾ ਦੱਸ ਕੇ ਆਏ ਵੀ ਅਸੀਂ ਉੱਥੇ ਫਲਾਣੇ ਥਾਂ ਚੱਲੇ ਆ ਆਹ ਕੰਮ ਕਰਨ।
ਮੁੜ ਕੇ ਉਹਨੇ ਸਾਨੂੰ ਪੁੱਛ ਲਿਆ ਤੇ ਫਿਰ ਅਸੀਂ ਤਾਂ ਉਹਨੂੰ ਦੱਸਣਾ ਹੀ ਪੈਣਾ ਸੀ ਸਾਨੂੰ ਵੀ ਆਹ ਗੱਲ ਹੋਈ ਆ। ਤੇ ਮੈਂ ਸਗੋਂ ਕਿਹਾ ਸੀ ਵੀ ਪੁੱਤ ਚੱਲ ਜੋ ਹੁਣ ਹੋ ਗਿਆ ਹੋ ਗਿਆ, ਗੱਲ ਛੱਡ, ਅਸੀਂ ਨਹੀਂ ਕੋਈ ਮਾੜੀ ਚੰਗੀ ਕਰਨੀ। ਤੇ ਮੈਨੂੰ ਸ਼ਦਾਈ ਨੇ ਦੱਸਿਆ ਹੀ ਨਹੀਂ ਤੇ ਫੇਰ ਦੱਸ ਚੱਲ ਗਿਆ ਉੱਥੇ।
ਉਹ ਮੈਨੂੰ ਜੇ ਪਤਾ ਤਾਂ ਮੈਂ ਤੇ ਆਉਣ ਨਹੀਂ ਸੀ ਦੇਣਾ ਤੇ ਵੀ ਆਹ ਕੰਮ ਵਾਸਤੇ ਚੱਲੇ ਆ। ਮੇਰੇ ਤੋਂ ਤੇ ਕਿਤੇ ਚੋਰੀ ਆਏ ਆ ਉਹ।
ਉਹ ਯਾਰ ਅਸੀਂ ਤੇ ਤੈਨੂੰ ਪਤਾ ਵੀ ਸਿੱਧੇ ਸਾਦੇ ਬੰਦੇ ਆ, ਅਸੀਂ ਤੇ ਦੱਸ ਦਿੰਦੇ ਆ ਸਾਰੀ ਗੱਲ ਵੀ ਜੇ ਕਿਸੇ ਦਾ ਫਾਇਦਾ ਹੁੰਦਾ ਤੇ ਹੋ ਜੇ। ਮੈਂ ਤੇ ਚਾਹੁੰਦਾ ਚੱਲ ਕਿਤੇ ਤੁਸੀਂ ਵੀ ਗੱਡੀਆਂ ਗੁੱਡੀਆਂ ਤੇ ਘੁੰਮ ਲਓ ਚਾਰ ਦਿਨ, ਪਰ ਅਗਲੇ ਨਹੀਂ ਮੰਨਦੇ ਤੇ ਕੋਈ ਗੱਲ ਨਹੀਂ, ਮਰਜ਼ੀ ਉਹਨਾਂ ਦੀ।
ਉਹ ਮੈਂ ਤੇ ਮੈਨੂੰ ਇਹ ਤੂੰ ਉਹਦੀਆਂ ਮੱਤਾਂ ਲੈਣਾ, ਊਂ ਕਰਨਾ ਜਾਉਂ ਕਰਨਾ। ਮੈਂ ਕਿਹਾ ਵੀ ਚਲੋ ਠੀਕ ਆ, ਹਰ ਭੈਣ ਭਰਾ ਦੇ ਦਿਲ 'ਚ ਹੁੰਦੀ ਮੇਰਾ ਭਰਾ ਵੀ ਮੇਰੀ ਬਰਾਬਰੀ ਕਰੇ ਹੈਂ। ਤੇ ਮੈਂ ਚੱਲ ਉਹਨੇ ਕਿਹੜੀ ਵੀ ਮੈਨੂੰ ਗੱਡੀ ਵੀ ਗਾੜੀ ਲਾ ਕੇ ਤੋਰ ਤੇ ਉਹਨੇ ਸਲਾਹ ਹੀ ਦਿੱਤੀ ਵੀ ਤੁਸੀਂ ਤੱਕ ਗੱਡੀ ਲੈ ਲਓ।
ਕੋਈ ਫਾਇਦੇ ਦੀ ਗੱਲ ਦੱਸੀ, ਨਹੀਂ ਕਰਨੀ ਨਾ ਕਰੋ, ਲੜਦੇ ਕੋਈ ਸਾਡੇ ਨਾਲ ਆਣ ਕੇ।
ਓਏ ਉਹ ਤੇ ਗੱਲ ਹੀ ਮੈਨੂੰ ਕਹਿੰਦੇ ਤੇ ਮੈਂ ਹੀ ਤੁਹਾਨੂੰ ਆਣ ਕੇ ਕਹਿੰਦਾ ਵੀ ਨਹੀਂ ਵੀ ਭਾਈ ਅਸੀਂ ਨਹੀਂ ਲੈਣੀ, ਫਿਰ ਗਾਂਹ ਹੋ ਕੇ ਲੈ ਲਾਂਗੇ।
ਹੁਣ ਵੇਖਾ ਉਹ ਆਪਣੇ ਆ ਮੱਝਾਂ ਦੇ ਕਰਜ਼ੇ ਵਾਲੇ, ਉਹ ਆਂਦੇ ਲੈ ਲਓ ਰੁਪਈਆ 9-10 ਲੱਖ, ਵਿੱਚੋਂ 3 3.5 ਲੱਖ ਸਬਸਿਡੀ ਆ ਜਾਣੀ ਆ।
ਹਾਂਜੀ ਹਾਂਜੀ। 3.5 ਲੱਖ?
ਤੇ ਹੋਰ।
ਉਹ ਭਾਈ ਕਿੱਦਾਂ ਮਿਲਦਾ ਕਰਜ਼ਾ?
ਉਹ ਇਦਾਂ ਮਹੀਆਂ ਦੇ ਹਿਸਾਬ ਨਾਲ, ਜਿੰਨੇ ਡੰਗਰ ਆ ਉਹਦੇ ਹਿਸਾਬ ਨਾਲ ਮਿਲਦੇ ਆ ਪੈਸੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤੇ ਹੁਣ ਸਬਸਿਡੀ ਤਾਂ ਉਹਨੂੰ ਮਿਲਣੀ ਆ ਨਾ ਜਿਹਨੇ ਲੈਣੇ ਆ।
ਆਹੋ ਇਹ ਤੇ ਗੱਲ ਹੈਗੀ ਜਿਹਦੇ ਨਾਂ ਤੇ ਕਾਗਜ਼ ਬਣਨੇ ਆ।
ਹੋਰ।
ਜੇ ਭਾਜੀ ਉਹ ਤਰਪਾਂ ਲੈਣਾ ਹੋਵੇ ਤੇ ਮਿਲ ਜੂ ਕਰਜ਼ਾ?
ਉਹ ਮਿਲ ਤੇ ਸਾਰਾ ਕੁਝ ਜਾਂਦਾ ਵਾ, ਪਰ ਜੇ ਲੈਣਾ ਹੋਵੇ ਤੇ ਤਾਂ ਹੀ ਆ ਨਾ।
ਨਹੀਂ ਕੋਈ ਨਹੀਂ ਕਰ ਲੈਂਦੇ ਸਲਾਹ। ਤੇ ਫਿਰ ਡੰਗਰ ਤੇ ਮੇਰੇ ਕੋਲ ਉਹੀ ਆ ਜਿਹੜੇ ਦੋ ਚਾਰ ਹੈਗੇ ਆ।
ਤੇ ਡੰਗਰਾਂ ਨੂੰ ਕੀ, ਡੰਗਰ ਤੇਰੇ ਚੰਗੇ ਭਲੇ ਆ।
ਆਂਦੇ ਨਾ ਫੋਟੋ ਫਾਟੋ ਵੀ ਖਿੱਚਦੇ ਆ।
ਆਹ ਤੇ ਫੋਟੋਆਂ ਤਾਂ ਉਹਨਾਂ ਖਿੱਚਣੀਆਂ ਹੀ ਆ ਮੱਝਾਂ ਦੀਆਂ ਵੀ ਆਹ ਇੰਨੀਆਂ ਮੱਝਾਂ ਵਾ ਤੇ ਇੱਥੇ ਕਰਜ਼ਾ ਚਾਹੀਦਾ ਵਾ, ਮੁੱਲ ਲਈਆਂ ਵਾ।
ਓਏ ਉਹ ਤੇ ਭਾਜੀ ਦੋ ਤੇ ਬਹੁਤੀਆਂ ਮਾੜੀਆਂ ਵਾ, ਉਹਨਾਂ ਦਾ ਤੇ ਕਿੰਨੇ ਰੁਪਈਆ ਨਹੀਂ ਦੇਣਾ ਤੇ।
ਉਹ ਤੂੰ ਤੇ ਸ਼ਦਾਈ ਆ।
ਹੂੰ।
ਆਹ ਸਾਡੀ ਵੇਖ ਖੁਰਲੀ ਤੇ ਕਿੱਦਾਂ ਦੀਆਂ ਮੱਝਾਂ ਬੱਝੀਆਂ ਵਾ। ਤੈਨੂੰ ਉੱਥੇ ਖਿਲਾਰ ਕੇ ਫੋਟੋਆਂ ਤੇ ਤੇਰੀਆਂ ਇੱਥੇ ਖਿੱਚ ਲੈਣੀਆਂ, ਤੂੰ ਲੈਣ ਵਾਲਾ ਤੇ ਬਣ।
ਹਾਂ ਹਾਂ। ਗੱਲ ਭਾਜੀ ਤੁਹਾਡੀ ਨਾ ਥੱਲੇ ਸੁੱਟਣ ਵਾਲੀ ਨੀ ਗੀ। ਇਹ ਮੈਂ ਹੁਣ ਨਾ ਵਿਚਾਰ ਕਰਨਾ ਵਾ।
ਉਹ ਭਰਾਵਾ ਵਿਚਾਰ ਕਰ ਲਈ ਤੇ ਮੇਰਾ ਨਾਂ ਨਾ ਉੱਥੇ ਜਾ ਕੇ ਲਈ।
ਨਹੀਂ ਨਹੀਂ, ਉਹ ਤਾਂ 3 ਲੱਖ ਮਾਫ ਹੋ ਜਾਂਦਾ ਵਿੱਚੋਂ?
ਹੈਂ?
3 ਲੱਖ ਮਾਫ ਹੋ ਜਾਂਦਾ ਵਾ?
ਉਹ ਸਬਸਿਡੀ ਆਉਂਦੀ ਹੈ। ਚਲੋ ਇਹ ਤੇ ਹੁਣ ਮੈਂ ਤੈਨੂੰ ਮੋਟਾ ਮੋਟਾ ਦੱਸਿਆ ਤੇ ਹੁਣ ਸਲਾਹ ਕਰਕੇ ਬੈਂਕ ਵਾਲਿਆਂ ਨਾਲ ਨਾ ਪੁੱਛ ਕੇ ਉਹਨਾਂ ਨੂੰ ਵੀ ਕਿੰਨੇ ਪੈਸੇ ਮਾਫ ਹੋਣਗੇ ਵਿੱਚੋਂ।
ਹੁਣ ਇਸ ਤਰ੍ਹਾਂ ਹੁਣ ਇਸ ਤਰ੍ਹਾਂ ਗੱਲ ਕਰਨੇ ਆ ਵੀ ਆਪਾਂ ਨਾ ਕਿ ਹੋਏ ਆਪ ਹੀ 10 ਮਿੰਟ ਜਾ ਕੇ ਉਹਨੇ ਮੈਂ ਘਰ ਦੀ ਕੀ ਗੱਲ ਕਰਨੀ, ਅੱਗੇ ਗੱਡੀ ਦਾ ਘਰ ਨਾ ਲਿਆ ਤੇ ਕਪੱਤ ਸਾਰਾ ਮੇਰੇ ਸਿਰ ਤੇ ਪੈਣ ਡਿਆ।
ਬਾਕੀ ਬੰਦਾ ਆਪਣਾ ਕੋਈ ਕੰਮ ਕਾਰ ਕਰ ਲੇ। ਕਿਸ਼ਤਾਂ ਬੰਦਾ ਤਾਰੀ ਜਾਵੇ, ਨਾ ਹਿੰਗ ਲੱਗੇ ਤੇ ਫਟਕੜੀ।
ਆਹ ਵੀ ਗੱਲ ਤੁਹਾਡੀ ਠੀਕ। ਉਹ ਚੱਲ ਉਹਨੇ ਕਿ ਦੁੱਧ ਤੇ ਆ ਵੀ ਜਾਂਦੇ ਆ ਕਿਸ਼ਤ ਜੋਗੇ ਤੇ।
ਉਹਨਾਂ ਨੂੰ ਨਾ ਪਤਾ ਲੱਗ ਜੇ, ਉਹਨਾਂ ਕਿਤੇ ਮੇਰੇ ਕੜਿੰਗ ਵਾਲ ਕੱਢ ਦੇਣ।
ਉਹ ਨਾ ਨਾ ਨਾ, ਅੱਗੇ ਥੋੜੀ ਆ ਸਿਰ ਤੇ ਸਵਾਹ ਪੈਣ ਡਈ ਆ ਆਹ ਗੱਡੀ ਵਾਲੀ ਗੱਲ ਤੋਂ।
ਮੰਮੀ ਤੁਸੀਂ ਇੱਥੇ ਲੰਮੇ ਪਏ, ਮੈਂ ਤੁਹਾਨੂੰ ਉਧਰ ਉਧਰ ਲੱਭਣ ਡਈ ਹਾਂ।
ਆਏ ਆ ਗਈ ਮੇਰੀ ਧੀ।
ਕੀ ਗੱਲ ਆ?
ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਲਿਆਉਣਾ। ਕੀ ਗੱਲ ਤੁਸੀਂ ਲੰਮੇ ਪਏ ਜੇ?
ਉਦਾਂ ਹੀ ਪੁੱਤ, ਐਵੇਂ ਲੱਗਣ ਡਿਆ ਸਰੀਰ ਹੋਰ ਤਰ੍ਹਾਂ ਦਾ ਤੇ ਲੰਮੇ ਪੈ ਗਈ ਮੈਂ। ਬਹਿ ਜਾ।
ਠੀਕ ਹੈ।
ਤੇ ਮੈਂ ਕਿਹਾ ਤੁਸੀਂ ਉਧਰ ਗਏ ਹੋ ਸਵੇਰੇ, ਕੀ ਬਣਿਆ ਵਾ? ਮੇਰਾ ਤੇ ਸਾਰਾ ਦਿਨ ਧਿਆਨ ਇੱਧਰ ਹੀ ਸੀਗਾ।
ਪੁੱਤ, ਕੀ ਦੱਸਾਂ।
ਕੀ ਗੱਲ ਆ ਮੰਮੀ? ਹਾਏ, ਰੋਈ ਕਿਉਂ ਜਾਂਦੇ ਜੇ? ਗੱਲ ਤੇ ਦੱਸੋ, ਕੀ ਗੱਲ ਹੋਈ ਆ?
ਪੁੱਤ, ਤੈਨੂੰ ਕੀ ਦੱਸਾਂ, ਆਪਾਂ ਮਾਂ ਪੁੱਤ ਗਏ ਸੀਗੇ।
ਹਾਂ।
ਅਸੀਂ ਤੇ ਪੁੱਤ ਓਦਾਂ ਹੀ ਗੱਲਬਾਤ ਕਰਕੇ ਆਏ ਉਹਨਾਂ ਦੇ ਨਾਲ ਵੀ ਏਦਾਂ ਨਾ ਕਰਿਆ ਕਰੋ, ਹਨਾ।
ਤੁਸੀਂ ਰੋਈ ਕਿਉਂ ਜਾਂਦੇ ਹੋ?
ਤੇ ਅਸੀਂ ਤੈਨੂੰ ਦੱਸਦੀ ਆ ਸਾਰਾ ਕੁਝ ਪੁੱਤ। ਅਸੀਂ ਤੇ ਗੱਲਬਾਤ ਕਰਕੇ ਮਾਂ ਪੁੱਤ ਘਰ ਆ ਗਏ ਤੇ ਮੈਂ ਅੰਦਰ ਆਣ ਕੇ ਆਪਣਾ ਕੰਮ ਧੰਦੀ ਲੱਗ ਗਈ ਤੇ ਸਨੀ ਵਿਚਾਰਾ ਆਪਣੇ ਕੰਮ ਕਰਨ ਡਿਆ ਪਿਆ ਤੇ ਪਿੰਦਰ ਆਇਆ ਮੁੜ ਕੇ। ਪਿੰਦਰ ਨੇ ਆਉਂਦਿਆਂ ਉਹਦੇ ਹੱਥੋਂ ਪਾਈ ਕਰ ਲਈ ਉਹਦੇ ਨਾਲ, ਉਹਨੂੰ ਧੱਕਾ ਮਾਰ ਕੇ ਥੱਲੇ ਸੁੱਟਤਾ ਮੁੰਡੇ ਨੂੰ। ਪੁੱਤ, ਜੇ ਮੈਂ ਨਾ ਜਾਵਾਂ ਮੌਕੇ ਤੇ, ਤੇ ਇਹਨੇ ਵੀ ਇੱਟ ਫੜੀ ਸੀ ਗਾੜੀ, ਕੀ ਪਤਾ ਕੀ ਬਣਨਾ ਸੀ।
ਜੇ ਕੋਈ ਨੁਕਸਾਨ ਹੋ ਜਾਂਦਾ ਤੇ ਫੇਰ?
ਮੈਂ ਤੇ ਨਾ ਸੱਚੀ ਸੋਚ ਸੋਚ ਕੇ ਨਾ ਉਹੀ ਤੇ ਇੱਥੇ ਲੰਮੇ ਪੈ ਗਈ, ਜਿੱਥੇ ਮੈਨੂੰ ਨੀਂਦ ਆ ਗਈ ਵੀ ਕੀ ਬਣਨ ਲੱਗਾ ਸੀ ਮਿੰਟ ਦੇ ਵਿੱਚ, ਹੈਂ। ਸੱਚੀ ਗੱਲ ਆ ਪੁੱਤ, ਸਾਡੇ ਤੇ ਗਰੀਬਾਂ ਦਾ ਕੁਛ ਹਾਲ ਨਹੀਂ ਆ, ਜਿਹੜਾ ਨਹੀਂ ਕੋਈ ਉਹ ਸਿਰ ਤੇ ਚੜ੍ਹਦਾ ਆਣ ਕੇ।
ਤੇ ਨਹੀਂ, ਉਹਨਾਂ ਨੇ ਇਹਨੂੰ ਘਲਾਤਾ ਤੇ ਉਹ ਨਹੀਂ ਇਹਨੂੰ ਰੋਕ ਸਕਦੇ ਤੇ ਦੋਵੇਂ ਭਰਾ ਲੜਨਗੇ ਉਧਰ।
ਹੁਣ ਮੈਂ ਘੱਲਿਆ ਤੇਰੇ ਪਿਓ ਨੂੰ, ਮੈਂ ਕਿਹਾ ਜਾ ਕੇ ਦੱਸ ਕੇ ਤੇ ਆ, ਕਿਤੇ ਘਰ ਪਤਾ ਹੁੰਦਾ, ਕਿਸੇ ਨੂੰ ਨਹੀਂ ਪਤਾ ਹੁੰਦਾ। ਹੁਣ ਗਿਆ ਵਾ ਪਿਓ ਤੇਰਾ।
ਆਹੋ, ਜੇ ਇੱਥੇ ਕੋਈ ਨੁਕਸਾਨ ਹੋ ਜਾਂਦਾ ਫੇਰ ਉਹਨਾਂ ਨੇ ਸਾਡੇ ਗਲ ਪੈਣਾ ਸੀਗਾ।
ਉਹ ਤੇ ਗੱਲ ਆ ਪੁੱਤ, ਮੈਂ ਤਾਂ ਉਦੋਂ ਦੀ ਸੋਚ ਸੋਚ ਕੇ ਨਾ ਸਿਰ ਪੀੜ ਨਾਲ ਮਰਨ ਡਈ ਆ ਤੇ ਤੈਨੂੰ ਉਡੀਕਣ ਡਈ ਸੀ ਮੈਂ ਕਦੋਂ ਮੇਰੀ ਧੀ ਆਵੇ ਤੇ ਕਦੋਂ ਮੈਂ ਗੱਲ ਕਰਾਂ।
ਤੇ ਤੁਸੀਂ ਇੰਨੀ ਟੈਨਸ਼ਨ ਕਿਉਂ ਲੈਣ ਡੇ ਜੇ? ਮੁੜ ਕੇ ਫੇਰ ਬਿਮਾਰ ਪਓਗੇ।
ਕਰਾਂ? ਪੁੱਤ, ਗੱਲ ਹੀ ਟੈਨਸ਼ਨ ਵਾਲੀ ਆ, ਹੈਂ। ਜੇ ਮੈਂ ਮੌਕੇ ਤੇ ਨਾ ਜਾਂਦੀ ਤੇ ਪਤਾ ਨਹੀਂ ਕੀ ਬਣ ਜਾਣਾ ਸੀ ਅੱਜ।
ਚਲ ਕੋਈ ਨਹੀਂ, ਸਭ ਕੁਝ ਠੀਕ ਹੀ ਆ ਨਾ ਹੁਣ, ਨਾ ਇੰਨੀ ਟੈਨਸ਼ਨ ਲਓ। ਉਹਨਾਂ ਦਾ ਤੇ ਕੰਮ ਹੀ ਇਹੋ ਆ, ਤੁਸੀਂ ਤੇ ਟੈਨਸ਼ਨ ਲੈ ਲੈ ਕੇ ਤੇ ਹੋਰ ਬਿਮਾਰ ਪਈ ਜਾਣਾ ਵਾ।
ਕਦੀ ਪਿਓ ਦੀ ਵਾਰੀ ਆ ਜਾਂਦੀ, ਕਦੀ ਪੁੱਤ ਦੀ ਵਾਰੀ ਆ ਜਾਂਦੀ। ਆਪਾਂ ਦੱਸ ਉਹਨਾਂ ਨੂੰ ਕੀ ਕਹਿਣ ਡਏ ਆ, ਹੈਂ? ਸਾਨੂੰ ਜੀਣ ਹੀ ਨਹੀਂ ਦਿੰਦੇ। ਸਾਡੇ ਹਾਲਾਤਾਂ ਤੇ ਛੱਡ ਦੇਣ ਸਾਨੂੰ। ਆਪਾਂ ਜਿੱਦਾਂ ਦੀ ਜ਼ਿੰਦਗੀ ਜੀਣ ਡਏ, ਅਸੀਂ ਵਧੀਆ ਵਾਂ। ਅਸੀਂ ਆਪਣੇ ਘਰ ਰੋਟੀ ਖਾਣ ਡਏ ਆ ਪੁੱਤ, ਅਸੀਂ ਕਿਸੇ ਕੋਲ ਮੰਗਣ ਡਏ ਆ?
ਪਰ ਮੰਮੀ, ਡੈਡੀ ਵੀ ਨਹੀਂ ਨਾ ਹਟਦੇ, ਡੈਡੀ ਵੀ ਕਹਿੰਦੇ ਭਰਾ ਹੀ ਹੈ ਮੇਰਾ ਬਸ ਸਭ ਕੁਝ।
ਕੋਈ ਨਹੀਂ, ਲੱਗ ਗਿਆ ਹੁਣ ਡੈਡੀ ਨੂੰ ਪਤਾ। ਗਏ ਆ ਹੁਣ, ਆਪੇ ਗੱਲ ਕਰਨਗੇ ਜਾ ਕੇ ਤੇ ਆਪੇ ਪਤਾ ਲੱਗੂਗਾ ਨਾ ਹੁਣ।
ਹੁਣ ਡੈਡੀ ਨੂੰ ਭੇਜਤਾ ਤੇ ਹੁਣ ਤਾਈ ਨੇ ਫੇਰ ਪਤਾ ਨਹੀਂ ਕੀ ਕਹਿ ਦੇਣਾ ਵਾ ਡੈਡੀ ਨੂੰ।
ਕੁਛ ਨਹੀਂ ਆਂਦਾ ਤਾਇਆ, ਹੁਣ ਘਰ ਆਣ ਕੇ ਉਹਦਾ ਮੁੰਡਾ ਸਾਡੇ ਮੁੰਡੇ ਦੇ ਗਲ ਪੈ ਗਿਆ, ਸਾਡਾ ਕਸੂਰ ਆ ਪੁੱਤ ਕੋਈ ਹੁਣ?
ਤੇ ਉਹਨਾਂ ਫੇਰ ਗਲ ਵਲ ਕੇ ਸਾਡੇ ਤੇ ਪਾ ਦੇਣੀ ਆ।
ਨਹੀਂ ਪਾਉਂਦੇ।
ਪਤਾ ਤੇ ਹੈਗਾ ਤੁਹਾਨੂੰ ਕਿੱਦਾਂ ਦੇ ਆ ਸਾਰੇ ਜਾਣੇ।
ਕੋਈ ਗੱਲ ਨਹੀਂ, ਆਉਂਦਾ ਤੇਰਾ ਪਿਓ ਫਿਰ ਲੱਗਦਾ ਪਤਾ। ਮੇਰੀ ਗੱਲ ਸੁਣ ਪੁੱਤ, ਚਾਹ ਬਣਾ ਕੇ ਦੇਵਾਂ ਘੁੱਟ ਤੈਨੂੰ?
ਨਹੀਂ, ਤੁਸੀਂ ਬਹੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ, ਨਹੀਂ।
ਗੋਲੀ ਗਾਲੀ ਖਾਧੀ ਹੈ ਕੋਈ?
ਗੋਲੀ ਕਿੱਥੇ ਖਾਣੀ ਸੀ ਮੈਂ, ਮੈਂ ਤੇ ਇੱਥੇ ਪਈ ਪਈ ਸੋਚਦੀ ਸੋਚਦੀ ਸੌਂ ਗਈ, ਨੀਂਦ ਆ ਗਈ ਮੈਨੂੰ ਮੁੜ ਕੇ। ਤੇ ਤੂੰ ਏਦਾਂ ਕਰ, ਤੂੰ ਕੱਪੜੇ ਕੁਪੜੇ ਲਾਹ ਤੇ ਮੈਂ ਬਣਾ ਦੇਣੀ ਚਾਹ।
ਨਹੀਂ, ਤੁਸੀਂ ਵੀ ਠੀਕ ਨਹੀਂ ਲੱਗਣ ਡੇ ਮੈਨੂੰ ਤੇ ਮੈਂ ਚਾਹ ਬਣਾ ਲਿਆਉਣੀ ਆ, ਬਹੋ ਤੁਸੀਂ।
ਤੂੰ ਸਵੇਰ ਦੀ ਗਈ ਆ ਪੁੱਤ।
ਚੱਲ ਕੋਈ ਗੱਲ ਨਹੀਂ, ਬਾਅਦ ਚੋਂ ਘੜੀ ਰੈਸਟ ਕਰ ਲਾਂਗੇ, ਚਾਹ ਬਣਾ ਕੇ ਪੀ ਲੈਨੇ ਆ।
ਚੱਲ ਬਣਾ ਫਿਰ ਮੇਰੀ ਧੀ।
ਆਹੋ, ਤੇ ਟੈਨਸ਼ਨ ਨਾ ਲਓ ਤੁਸੀਂ।
ਕੋਈ ਨਹੀਂ ਪੁੱਤ, ਅਜੇ ਤਾਂ ਰੱਬ ਦਾ ਸ਼ੁਕਰ ਵਾ ਵੀ ਮੇਰੀ ਨੂੰਹ ਚੰਗੀ ਆ, ਹੈਂ। ਜੇ ਕਿਤੇ ਇਹ ਵੀ ਲਾਈ ਲੱਗ ਹੁੰਦੀ, ਉਹਨਾਂ ਦੇ ਮਗਰ ਲੱਗ ਜਾਂਦੀ, ਤੇ ਫਿਰ ਸਾਡਾ ਗਰੀਬਾਂ ਦਾ ਕੀ ਬਣਦਾ? ਕੋਈ ਨਹੀਂ ਮਾਲਕਾ, ਸਾਡਾ ਤਾਂ ਤੂੰ ਹੀ ਆ ਨਾ, ਤੂੰ ਹੀ ਸਾਡੇ ਸਾਰੇ ਕੰਮ ਵਧੀਆ ਕਰਨੇ ਆ, ਸਾਨੂੰ ਤੇਰਾ ਹੀ ਆਸਰਾ ਵਾ ਬਸ।
ਮੈਨੂੰ ਤੇ ਮੰਮੀ ਦੀਆਂ ਗੱਲਾਂ ਸੁਣ ਕੇ ਆਉਣ ਡਈ ਆ। ਦੱਸ ਕੀ ਇਹ ਦਿਨੋਂ ਦਿਨ ਸਾਡੇ ਤੇ ਹਾਵੀ ਹੋਈ ਜਾਣ ਡਏ ਆ, ਘਰ ਆਣ ਕੇ ਧੱਕਾ ਮੁੱਕੀ ਡਏ ਆ ਕਰਨ, ਏਦਾਂ ਕਿੱਦਾਂ ਸਰੂਗਾ? ਜੇ ਉਹੋ ਜਿਹਾ ਨਾ ਮੰਮੀ ਜਾਂਦੀ, ਉਹੋ ਜਿਹਾ ਹੈਗਾ ਵਾ ਗੁੱਸੇ ਵਾਲਾ, ਜੇ ਕੋਈ ਕਰ ਦਿੰਦਾ ਤੇ ਫੇਰ ਸਾਡੇ ਤੇ ਪੈ ਜਾਣੀ ਸੀ ਸਿਆਪਾ।
ਕੀ ਕਰੀਏ ਦੱਸ? ਚੱਲ ਕੋਈ ਨਹੀਂ, ਚਾਹ ਬਣਾ ਕੇ ਤੇ ਦਵਾਂ ਮੰਮੀ ਨੂੰ। ਸਨੀ, ਤੁਸੀਂ ਇੱਥੇ ਕੀ ਡੇ ਜੇ ਕਰਨ?
ਕੋਹ ਨਹੀਂ, ਮੈਂ ਡਿੱਕਣ ਡਿਆ ਡੈਡੀ ਨੂੰ।
ਦੱਸ ਹਾਂ, ਮੰਮੀ ਨੇ ਮੈਨੂੰ ਸਭ ਕੁਝ ਦੱਸਿਆ ਵਾ, ਇਹਨੇ ਤੱਤੇ ਨਹੀਂ ਹੋਈਦਾ। ਆ ਜਾਂਦੇ ਆ ਡੈਡੀ ਤੇ ਕਰ ਲਿਓ ਗੱਲਬਾਤ। ਹੁਣ ਗਏ ਤੇ ਹੈਗੇ, ਕੋਈ ਗੱਲ ਕਰਕੇ ਆਉਣਗੇ ਆਖਰ।
ਕੋਈ ਗੱਲ ਨੀ। ਆਹੋ, ਮੈਂ ਉਹੀ ਵੇਖਣ ਡਿਆ, ਮੈਂ ਡਿੱਕਣ ਡਿਆ, ਮੈਂ ਪੁੱਛਦਾ ਭਲਾ ਵੀ ਕੀ ਗੱਲ ਕਰਕੇ ਆਏ ਡੈਡੀ।
ਚੱਲ ਕੋਈ ਗੱਲ ਨੀ, ਮੈਂ ਚਾਹ ਧਰੀ ਆ, ਆਜੋ ਚਾਹ ਪੀ ਲਓ ਤੁਸੀਂ ਵੀ।
ਚੱਲ ਮੈਂ ਆਉਣਾ, ਕੋਈ ਨਹੀਂ।
ਨਹੀਂ, ਤੁਸੀਂ ਆਓ ਨਾਲ ਹੀ।
ਚੱਲ ਚੱਲ, ਮੈਂ ਆ ਗਿਆ, ਚੱਲ ਪਾ ਚਾਹ।
ਉਹ ਆਜੋ।
ਆ ਗਿਆ, ਚੱਲ।
ਤੁਸੀਂ ਇੱਥੇ ਬੈਠੇ ਕੀ ਕਰਨਾ ਵਾ? ਡੈਡੀ ਨੇ ਘਰੇ ਹੀ ਆਉਣਾ, ਇੱਥੋਂ ਪਤਾ ਨਹੀਂ ਮੁੜ ਜਾਣਾ ਬਾਹਰ ਕਿਤੇ।
ਚੱਲ ਆ।
ਆ ਲਓ ਮੰਮੀ ਜੀ, ਪੀ ਲਓ ਚਾਹ।
ਮੇਰੀ ਗੱਲ ਸੁਣ, ਸਨੀ ਨੂੰ ਵੀ ਦੇ ਦੇਣੀ ਚਾਹ।
ਨਹੀਂ, ਮੈਂ ਕਹਿ ਕੇ ਆਈ ਆ, ਆ ਗਏ ਅੰਦਰੋਂ ਵੀ ਤੇ ਲੱਗੀਆਂ ਦੇਣ ਉਹਨਾਂ ਨੂੰ।
ਅੱਛਾ, ਅੰਦਰ ਆਵਾਜ਼ ਮਾਰ ਲੈ, ਐਵੇਂ ਗੁੱਸੇ 'ਚ ਵਾ ਵੀ।
ਨਹੀਂ ਨਹੀਂ, ਮੈਂ ਕਹਿ ਕੇ ਆਈ ਆ, ਆ ਗਏ ਅੰਦਰ।
ਚੱਲ ਠੀਕ ਆ ਫਿਰ।
ਹਾਂ।
ਜਾਂ ਪੀ ਲਓ ਤੇ ਫਿਰ ਤੁਸੀਂ ਵੀ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਪੀ ਲਓ।
ਇਹ ਕਿਹਦਾ ਫੋਨ ਆ? ਆਹ ਭੈਣ ਦਾ ਫੋਨ ਵਾ। ਮੇਰਾ ਚੁੱਕਣ ਨੂੰ ਜੀ ਨਹੀਂ ਕਰਨ ਡਿਆ। ਇਹਨੇ ਵੀ ਉੱਤੇ ਲੰਮੀ ਪੀਂਘ ਪਾ ਕੇ ਬਹਿ ਜਾਣਾ ਵਾ। ਅੱਗੇ ਸਿਰ ਪੀੜ ਹੋਣ ਡਈ ਗੋਡੇ ਗੋਡੇ। ਹੁਣ ਚੁੱਕ ਹੀ ਲੈਨੀ ਆ। ਹੈਲੋ, ਸਤਿ ਸ੍ਰੀ ਅਕਾਲ। ਹਾਂ, ਠੀਕ ਠਾਕ ਬਸ। ਉਹ ਕੁਛ ਨਹੀਂ, ਬਸ ਆਹ ਚਾਹ ਪੀਣ ਡਈ, ਸ਼ਰਨ ਆਈ ਸੀ ਸਕੂਲੋਂ ਹੁਣੇ। ਹਾਂ, ਨਹੀਂ, ਸਭ ਠੀਕ ਠਾਕ ਆ, ਤੂੰ ਆਪਣਾ ਸੁਣਾ। ਹਾਂ ਹਾਂ, ਚਲੋ ਵਧੀਆ ਫਿਰ ਤੇ ਹੈਂ। ਠੀਕ ਵਾ, ਠੀਕ ਵਾ। ਹਾਂ, ਚੱਲ ਜੇ ਜੀ ਕਰਦਾ ਮਿਲਣ ਨੂੰ ਤੇ ਆ ਜੀ ਹਾਂ ਕਿਸੇ ਦਿਨ। ਆਹੋ, ਇੱਥੋਂ ਕਿਹੜੀ ਬੱਸ ਨਹੀਂ ਮਿਲਦੀ ਤੈਨੂੰ। ਆਹੋ, ਆਉਣਾ ਹੋਵੇ ਭੈਣ ਭਰਾ ਕੋ ਤੇ ਆ ਜੀਦਾ ਹੁੰਦਾ ਵਾ। ਹਾਂ, ਆਹੋ। ਇਹ ਮੇਰੀ ਗੱਲ ਸੁਣ, ਮੈਂ ਨਾ ਤੈਨੂੰ ਬਾਅਦ ਚ ਫੋਨ ਕਰਦੀ ਆ, ਮੈਨੂੰ ਲੱਗਦਾ ਬਾਹਰ ਕੋਈ ਆਇਆ ਵਾ। ਚੰਗਾ ਚੰਗਾ। ਚੱਲ, ਇਹਨੇ ਉਹਦਾ ਫੋਨ ਹੀ ਨਹੀਂ ਕੱਟਣਾ। ਔਂਤਰਾ ਸਿਰ ਤੇ ਪਾਟਣ ਡਿਆ ਵਾ। ਤੇ ਸਨੀ ਦਾ ਪਿਓ ਵੀ ਨਹੀਂ ਅਜੇ ਤੱਕ ਆਇਆ, ਪਤਾ ਨਹੀਂ ਕਿੱਥੇ ਰਹਿ ਗਏ ਆ। ਹਰੇ ਕਿਹੜੀਆਂ ਗੱਲਾਂ ਉਹਦੇ ਨਾਲ ਕਰਦੇ ਹੋਣੇ ਵਿਚਾਰੇ ਨਾਲ। ਉਹ ਤੇ ਅੱਗੇ ਉਹ ਗੱਲ ਵਾ ਵੀ ਗੱਲਾਂ ਸੁਣ ਕੇ ਤੇ ਆ ਜਾਣਾ ਘਰ ਝੋਲੀ ਚ ਪਵਾ ਕੇ, ਕੁਛ ਜਵਾਬ ਵੀ ਨਹੀਂ ਦੇਣਾ ਗਾੜੀ।